Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਸਾਡੀ ਟੀਮ ਪਹੁੰਚੀ ਹੈ ਜੀ ਕਿਲਾ ਲਾਲ ਸਿੰਘ ਥਾਣਾ, ਜਿੱਥੇ ਸੂਚਨਾ ਮਿਲੀ ਸੀ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਥਾਣਾ ਕਿਲਾ ਲਾਲ ਸਿੰਘ ਦੇ ਅੰਡਰ ਪਿੰਡ ਦਾਲਮ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਬੀਤੀ ਰਾਤ ਉਹਨਾਂ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ। ਵੱਡੀ ਚੋਰੀ ਦੱਸੀ ਜਾ ਰਹੀ ਹੈ। ਦੁਕਾਨ ਦੇ ਮਾਲਕ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਕਿਹਾ ਕਿ ਕਰੀਬ ਤੀਹ ਤੋਂ ਪੈਂਤੀ ਲੱਖ ਦਾ ਨੁਕਸਾਨ ਹੋਇਆ ਹੈ ਅਤੇ ਉਹਨਾਂ ਨੇ ਪੁਲਿਸ ਪਾਸ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹੀ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਚੋਰਾਂ ਨੂੰ ਕਾਬੂ ਕੀਤਾ ਜਾਏਗਾ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਾਹਦੀ ਦੁਕਾਨ ਸੀ? ਕੀ ਹੋਇਆ ਤੁਹਾਡੀ ਦੁਕਾਨ ਦੇ ਵਿੱਚ?
ਜੀ, ਇਹ ਮੇਰੇ ਬ੍ਰਦਰ ਨੇ ਵੱਡੇ ਨੇ ਜਿਊਲਰੀ ਸ਼ੋਪ ਦੀ ਦੁਕਾਨ ਸੀ ਅੱਡਾ ਦਾਲਮ ਨੰਗਲ ਵਿਖੇ, ਤੇ ਉਹ ਕੱਲ੍ਹ ਰਾਤ ਦੀ ਚੋਰੀ ਹੋ ਗਈ ਹੈ ਜੀ ਉਹਦੇ 'ਚ।
ਹਾਂਜੀ। ਕਿੰਨੀ ਕੁ ਚੋਰੀ ਹੋਈ ਹੈ?
ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਜੀ, ਤਕਰੀਬਨ ਤੀਹ ਤੋਂ ਪੈਂਤੀ ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ।
ਕਾਹਦੀ ਦੁਕਾਨ ਹੈ ਕਾਹਦੀ?
ਜੁਐਲਰ ਸ਼ੋਪ ਦੀ ਦੁਕਾਨ ਹੈ ਜੀ।
ਕਿਸ
ਇਹ ਕਿੰਨੇ ਵਜੇ ਵਾਰਦਾਤ ਹੋਈ?
ਵਾਰਦਾਤ ਜੀ ਸਵੇਰੇ ਆਪਾਂ ਕੋਈ ਰਾਤੀ ਸੱਤ ਵਜੇ ਦੁਕਾਨ ਬੰਦ ਕਰਕੇ ਗਏ ਨੇ ਤੇ ਸਵੇਰੇ ਜਦੋਂ ਸਾਢੇ ਸੱਤ ਵਜੇ ਦੁਕਾਨ ਖੋਲ੍ਹਣ ਵਾਸਤੇ ਆਏ ਨੇ ਸ਼ੋਪ, ਇਹਨਾਂ ਆਣ ਕੇ ਦੇਖਿਆ ਕਿ ਜਰਾ ਸ਼ਟਰ ਜਿਹਾ ਟੁੱਟਾ ਹੋਇਆ ਸੀਗਾ ਅਤੇ ਸਮਾਨ ਸਾਰਾ ਖਿਲਰਿਆ ਪਿਆ ਸੀਗਾ। ਜਦੋਂ ਉਹਨੇ ਅੰਦਰੋਂ ਐਂਟਰੀ ਕਰ ਵੇਖਿਆ ਵਾ ਅਤੇ ਜਿਹੜਾ ਤਿਜੋਰੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ 'ਚੋਂ ਸਾਰਾ ਸਮਾਨ ਜਿਹੜਾ ਜਿੰਨਾ ਜਿਊਲਰੀ ਦਾ ਸਮਾਨ ਸੀ, ਸਾਡੀ ਨਕਦੀ ਸੀ, ਬਾਕੀ ਚਾਂਦੀ ਦੇ ਵਿੱਚ ਗਹਿਣੇ ਸੀਗੇ ਕਾਫੀ ਸਾਡੀ ਭਾਰੀ ਮਾਤਰਾ 'ਚ, ਉਹ ਸਾਰਾ ਸਮਾਨ ਜਿਹੜਾ ਸੀਗਾ ਚੋਰ ਆਪਣੇ ਨਾਲ ਲਿਜਾ ਗਏ ਸੀਗੇ ਜੀ। ਔਰ ਜਾਂਦੇ ਸਾਡੇ ਸੀ ਸੀ ਟੀ ਕੈਮਰੇ ਵੀ ਅੰਦਰ ਲੱਗੇ ਸੀਗੇ, ਉਹਦਾ ਡੀ ਵੀ ਆਰ ਵੀ ਨਾਲ ਲੈ ਗਏ ਜੀ।
ਸਭ ਪੁਲਿਸ ਸ਼ਿਕਾਇਤ ਕੀਤੀ ਹੈ?
ਹਾਂਜੀ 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 ਪੁਲਿਸ ਸ਼ਿਕਾਇਤ ਕੀਤੀ ਹੈ ਜੀ, ਪੁਲਿਸ ਨੂੰ ਪਰਚਾ ਦਰਜ ਕਰਵਾ ਦਿੱਤਾ ਗਿਆ ਜੀ।
ਸ਼ਿਕਾਇਤ ਕੀਤੀ ਹੈ? ਕੀ ਚਾਹੁੰਦੇ ਹੋ?
ਅਸੀਂ ਤਾਂ ਇਨਸਾਫ ਚਾਹੁੰਦੇ ਜੀ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਚੋ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਅਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਨੂੰ ਸ਼ੱਕ ਹੈ ਕਿਸੇ ਤੇ ਕੋਈ ਰੰਜਿਸ਼ ਹੈ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਸ਼ੱਕ ਰੰਜਿਸ਼ ਵਾਲੀ ਤਾਂ ਕੋਈ ਗੱਲ ਨਹੀਂ ਜੀ। ਵੇਖੋ, ਇਹ ਚੋਰਾਂ ਦਾ ਕੋਈ ਦੀਨ ਮਜ਼ਹਬ ਤੁਹਾਨੂੰ ਪਤਾ ਹੁੰਦਾ ਨਹੀਂ ਗਾ ਜੀ।
ਸਾਰੀ ਜਿਊਲਰੀ ਗਈ ਕਿ ਕੈਸ਼ ਵੀ ਸੀ ਕੁਛ ਹੈਗਾ?
ਨਹੀਂ ਸਰ, ਇਹ ਤਕਰੀਬਨ ਪੰਜ ਕੁ ਲੱਖ ਦਾ ਕੈਸ਼ ਸੀਗਾ ਇਹਨਾਂ ਕੋਲ, ਕੁਛ ਥੋੜ੍ਹਾ ਜਿਹੀ ਆਪਣਾ ਗਾਹਕ ਦੇ ਦੇਣ ਵਾਸਤੇ ਆਏ ਪੈਸੇ ਆਏ ਸੀ ਤਾਂ ਲੇਟ ਇਹਨਾਂ ਜਮ੍ਹਾਂ ਨਹੀਂ ਕਰਵਾਏ ਪਏ, ਉਹ ਕੈਸ਼ ਸੀਗਾ ਅਤੇ ਕੁਛ ਇਹਨਾਂ ਦਾ ਸੋਨਾ ਸੀਗਾ ਇੱਕ ਸੌ ਤਿਹੱਤਰ ਗ੍ਰਾਮ ਦੇ ਲਾਗੇ ਸਾਡਾ ਜਿਊਲਰੀ ਸੀ, ਉਹ ਉਹ ਚੋਰੀ ਹੋਈ ਆ। ਤਕਰੀਬਨ ਪੰਦਰਾਂ ਸੋਲਾਂ ਕਿੱਲੋ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ।
ਲਗਭਗ ਕਿੰਨਾ ਕੁ ਬਣਦਾ ਜੀ?
ਤਕਰੀਬਨ ਲਗਭਗ ਸਾਡਾ ਤੀਹ ਤੋਂ ਪੈਂਤੀ ਲੱਖ ਦਾ ਨੁਕਸਾਨ ਹੋਇਆ ਜੀ। ਔਰ ਸਾਡੇ ਨੁਕਸ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਵੀ ਰਸਤੇ ਵਿੱਚ ਬੰਦਿਆਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਡਰ ਦੇ ਨਾਲ ਹੀ ਸਮਾਨ ਜਿਹੜਾ ਅੰਦਰ ਰੱਖ ਜਾਂਦੇ ਸੀਗੇ। ਇਸੇ ਕਾਰਨ ਜਿਹੜਾ ਹਾਦਸਾ ਉਹਨਾਂ ਕਿਤੇ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ?
ਇਹ ਤਕਰੀਬਨ ਜੀ ਸੱਤ ਵਜੇ ਦੀ ਅਸੀਂ ਦੁਕਾਨ ਬੰਦ ਕਰ, ਘਟਨਾ ਦਾ ਚ- ਸਾਨੂੰ ਪਤਾ ਨਹੀਂ ਵੀ ਕਿੰਨੇ ਵਜੇ ਹੋਈ ਆ, ਕਿਉਂਕਿ ਡੀ ਵੀ ਆਰ ਉਹ ਨਾਲ ਲੈ ਕੇ ਜਾਂ ਆਪਾਂ ਚੈੱਕ ਕਰਦੇ ਕੈਮਰੇ ਫਿਰ।
ਬਾਹਰ ਵੀ ਕੈਮਰੇ ਲੱਗੇ ਹੋਣਗੇ ਜਾਂ ਫਿਰ
ਨਹੀਂ ਸਰ, ਕੈਮਰੇ ਚੈੱਕ ਪੁਲਿਸ ਜਿਹੜੀ ਖੰਗਾਲ ਰਹੀ ਹੈ ਜੀ, ਜੇ ਕੋਈ ਚੀਜ਼ ਜੇ ਪਤਾ ਲੱਗੇਗਾ ਤਾਂ ਉਹ ਆਪਾਂ ਫਿਰ ਉਸ ਹਿਸਾਬ ਨਾਲ ਕਰਾਂਗੇ ਕਾਰਵਾਈ।
ਮੇਰਾ ਨਾਮ ਹੈਗਾ ਐਸ I Narendra Singh ਅਤੇ ਨੰਬਰ ਹੈਗਾ ਚੌਂਤੀ ਗਿਆਰਾਂ ਬਟਾਲਾ। ਅਤੇ ਅਸੀਂ ਕਿਲ੍ਹਾ ਲਾਲ ਸਿੰਘ ਥਾਣੇ ਲੱਗੇ ਅਤੇ ਆਪਣੇ ਮੁਨਸ਼ੀ ਕੁਲਦੀਪ ਸਿੰਘ ਰਾਤ ਵਾਲੇ ਨੂੰ ਫੋਨ ਆਇਆ ਇੱਕ ਵੀ ਆਪਣੇ ਦਾਲਮ ਨੰਗਲ ਇਹ ਆਪਣੇ ਜ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਪ ਸਿੰਘ ਸਨ of Mahinder Singh, ਆਪਣੇ ਜਿਊਲਰ ਦੀ ਦੁਕਾਨ ਹੈ ਉਹਨਾਂ ਦੀ ਅਤੇ ਉੱਥੇ ਕੋਈ ਚੋਰੀ ਹੋ ਗਈ ਆ। ਉੱਥੇ ਮੌਕੇ 'ਤੇ ਗਏ, ਮੌਕਾ ਵੇਖ ਕੇ ਆਏ ਹਾਂ ਅਤੇ ਜੋ ਆਪਣੇ ਕਾਰਵਾਈ ਬਣਦੀ ਉਹ ਅਮਲ ਵਿੱਚ ਲਿਆਂਦੀ ਜਾਏਗੀ। ਇਹਨਾਂ 'ਤੇ ਇਹਦੇ 'ਤੇ ਆਪਣੀ ਤੀਹ ਕੁ ਲੱਖ ਦੀ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਅਤੇ ਅਲੱਗ ਅਲੱਗ ਚੀਜ਼ਾਂ ਨੇ ਦੱਸੀਆਂ ਨੇ, ਕੋਈ ਮੁੰਦਰੀਆਂ ਵੱਖਰੀਆਂ, ਚਾਂਦੀ ਵੱਖਰੀ। ਹਾਂਜੀ।
ਕੀ ਕਾਰਵਾਈ ਕਰਦੇ ਪਏ?
ਹਾਂਜੀ।
ਕੀ ਕਾਰਵਾਈ?
ਉਹ ਆਪਣੇ ਮੁਕੱਦਮਾ ਦਰਜ ਕਰਕੇ ਅਤੇ ਜਲਦੀ ਜਲਦੀ ਆਪਣੇ ਜਿਹੜੀ ਕਾਰਵਾਈ ਕਰਕੇ ਅਤੇ ਜੋ ਆਪਣੇ ਬੰਦੇ ਨੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ।